ਪਾਮ ਗਾਰਡਨ ਦੇ ਲਾਗੋਂ ਜਾ ਰਹੇ ਸੀਗੇ ਤੇ ਉਹਨਾਂ ਨੂੰ ਦੋ ਤਿੰਨ ਮੋਟਰਸਾਈਕਲ ਸਵਾਰ ਬੰਦਿਆਂ ਨੇ ਜਿਹੜਾ ਸੀਗਾ ਪਹਿਲਾਂ ਰੋਕਿਆ, ਫਿਰ ਉਹਨਾਂ ਤੋਂ ਜਿਹੜਾ ਸੀਗਾ ਪੈਸਾ ਖੋਹ ਲਿਆ ਸੀ। ਔਰ ਇਹ ਸੋਸ਼ਲ ਮੀਡੀਆ ਤੇ ਕਾਫੀ ਵੀਡੀਓ ਜਿਹੜੀ ਵਾਇਰਲ ਹੋਈ ਸੀਗੀ ਔਰ ਇਹਨੂੰ ਅਸੀਂ ਜਿਹੜਾ ਸੀਗਾ ਇਹਦੇ ਵਿੱਚ ਅਸੀਂ FIR number 34 ਜਿਹੜੀ ਸੀਗੀ 379 ਬੀ ਦੇ ਤਹਿਤ ਜਿਹੜੀ ਸੀਗੀ ਦਰਜ ਕਰਕੇ ਅਸੀਂ ਤਫਤੀਸ਼ ਸ਼ੁਰੂ ਕੀਤੀ। ਉਹਦੇ ਵਿੱਚ ਸਾਡੇ ACP north Varinder Khosa, ਨਾਲ ਇਹਨਾਂ ਦੇ SHO ਸਦਰ ਤੇ ਬਾਕੀ ਸਾਰੀ ਟੀਮ ਨੇ ਬਹੁਤ ਮਿਹਨਤ ਕਰਕੇ, ਕਿਉਂਕਿ ਇਹ ਜਿਹੜੀ ਕ੍ਰਾਈਮ ਸੀਗਾ ਇੱਕ ਬਜ਼ੁਰਗ ਦੇ ਨਾਲ ਹੋਇਆ ਸੀਗਾ ਤੇ ਉਹਨਾਂ ਦਾ ਜਿਹੜਾ ਕ੍ਰਾਈਮ ਕਰਨ ਦਾ ਢੰਗ ਸੀਗਾ ਬਹੁਤ ਹੀ ਮਤਲਬ ਕਿ ਗਲਤ ਸੀਗਾ ਕਿ ਇੱਕ ਬਜ਼ੁਰਗ ਵਿਅਕਤੀ ਨੂੰ ਜਿਹੜਾ ਸੀਗਾ ਸਕੂਟਰੀ ਤੇ ਜਾ ਰਹੇ ਸੀਗੇ, ਉਹਨਾਂ ਨੂੰ ਰੋਕ ਕੇ ਉਹਨਾਂ ਨਾਲ ਜਿਹੜਾ ਮੈਨ ਹੈਂਡਲਿੰਗ ਕੀਤੀ ਗਈ ਸੀ ਔਰ ਉਹਨਾਂ ਤੋਂ ਬਾਅਦ 'ਚ ਉਹਨਾਂ ਤੋਂ ਜਿਹੜਾ ਸੀਗਾ ਇਹ ਖੋਇਆ ਗਿਆ ਸੀਗਾ। ਇਸ ਚੀਜ਼ ਨੂੰ ਜਿਹੜੀ ਹੈਗੀ ਹੈ ਸੀਰੀਅਸਲੀ ਲੈਂਦੇ ਹੋਏ ਕਮਿਸ਼ਨਰ ਸਾਹਿਬ, ਸਾਡੇ ਇੱਕ ਮਾਨਯੋਗ ਕਮਿਸ਼ਨਰ ਸੀ ਅੰਮ੍ਰਿਤਸਰ ਜੀ ਨੇ ਸਪੈਸ਼ਲ ਟੀਮ ਬਣਾ ਕੇ ਇਹਨਾਂ ਦੀ ਜਿਹੜੀ ਸੀਗੀ ਡਿਊਟੀ ਲਾਈ ਔਰ ਇਹਦੇ ਵਿੱਚ ਅਸੀਂ ਜਿਹੜੇ ਹੈਗੇ ਆ ਅਮਰਪਾਲ ਸਿੰਘ ਜਿਹੜਾ ਹੈਗਾ ਮੱਜੂਪੁਰੇ ਦਾ, ਥਾਣਾ ਝੰਡੇਰ ਦਾ, ਤੇ ਯਾਦਵਿੰਦਰ ਸਿੰਘ ਚੇਤਨਪੁਰੇ ਪਿੰਡ ਦਾ ਜਿਹੜਾ ਹੈਗਾ, ਇਹ ਵਿਅਕਤੀ ਵੀ ਗ੍ਰਿਫਤਾਰ ਕੀਤੇ ਔਰ ਇਹਨਾਂ ਦੇ ਕੋਲੋਂ ਇੱਕ ਜਿਹੜਾ ਸੀਗਾ ਖਿਡੌਣਾ ਪਿਸਤੌਲ, ਇੱਕ ਮੋਟਰਸਾਈਕਲ ਪਲੈਟੀਨਾ ਤੇ ਜਿਹੜੀ ਖੋਹ ਵਾਲੀ ਰਕਮ ਸੀਗੀ ਉਹ ਬਰਾਮਦ ਕੀਤੀ ਹੈਗੀ ਆ। ਔਰ ਇਹ ਬੰਦਿਆਂ ਦੇ ਆਲਰੇਡੀ ਪਹਿਲਾਂ ਜਿਹੜੇ ਹੈਗੇ ਆ ਤਿੰਨ ਮੁਕੱਦਮੇ ਇਹਨਾਂ ਦੇ ਉੱਤੇ ਜਿਹੜੇ ND ਤੇ ਦਰਜ ਹੈਗੇ ਨੇ ਜੀ। ਇਸ ਤੋਂ ਇਲਾਵਾ ਇੱਕ ਅਗਲੇ ਕੇਸ ਦੀ ਜਿਹੜੀ ਹੈਗੀ ਹੈ 33 ਨੰਬਰ FIR Sartaj palace ਦੇ ਲਾਗੇ ਖੋਹ ਹੋਈ ਸੀਗੀ ਇੱਕ ਬਜ਼ੁਰਗ ਦੇ ਕੋਲੋਂ, ਉਹ ਵੀ ਜਿਹੜੀ ਸੀਗੀ ਇਹੀ ਜਿਹੜਾ ਅੰਮ੍ਰਿਤਪਾਲ ਜਿਹੜਾ ਬੰਦਾ ਸੀਗਾ ਇਹਨੇ ਹੀ ਕੀਤੀ ਸੀਗੀ ਔਰ ਉਹ ਵੀ ਜਿਹੜੀ ਹੈਗੀ ਆ ਸਾਡੀ ਇੱਕ ਟਰੇਸ ਹੋ ਗਈ ਹੈ ਜੀ।
ਇਹਨਾਂ ਦੇ ਗਰੋਹ 'ਚ ਹੋਰ ਵੀ ਮੈਂਬਰ ਜਾਂ ਦੋ ਹੀ ਜਣੇ ਨੇ?
ਇਹ ਇੱਕ ਵਿਅਕਤੀ ਹੋਰ ਹੈਗਾ ਜਸਕਰਨ ਸਿੰਘ ਹੈਗਾ ਤੇ ਦੋ ਜਿਹੜੇ ਹੈਗੇ ਆ ਇਹ ਬੰਦੇ ਜਿਹੜੇ ਆ ਫੜ ਲਏ ਗਏ, ਅੰਮ੍ਰਿਤਪਾਲ ਤੇ ਯਾਦਵਿੰਦਰ ਸਿੰਘ ਜੀ।
ਇਹਨਾਂ ਹੁਣ ਤੱਕ ਕਿੰਨੇ ਕੁ ਲੋਕਾਂ ਨੂੰ ਲੁੱਟ ਖੋਹ ਦਾ ਨਿਸ਼ਾਨਾ ਬਣਾਇਆ ਪਿਆ ਇਹ ਦੋ ਤੋਂ ਇਲਾਵਾ?
ਦੇਖੋ, ਤਿੰਨ ਤੇ ਦੋ ਤੋਂ ਇਲਾਵਾ ਤਿੰਨ ਤਾਂ ਆਲਰੇਡੀ ਇਹਨਾਂ ਤੇ ਪਹਿਲਾਂ ਮੁਕੱਦਮੇ ਦਰਜ ਹੈਗੇ ਨੇ। ਸੋ ਇਹਨਾਂ ਦੇ ਹੈਬਚੁਅਲ ਇਹ ਹੈਗੇ ਨੇ ਜੀ ਕ੍ਰਿਮੀਨਲ ਜਿਹੜੇ ਹੈਗੇ ਨੇ ਜੀ ਇਸ ਤਰੀਕੇ ਨਾਲ।
ਹਾਂਜੀ, ਖੰਨਾ ਇਹ ਖੰਨਾ ਪੇਪਰ ਮੇਰੇ ਲਾਗੇ ਸੀ।
ਜੀ। ਖੰਨਾ ਪੇਪਰ ਮਿਲ ਕੇ ਕਾਫੀ ਵੀਡੀਓ ਵਾਇਰਲ ਹੋਈ ਸੀ, ਅਖਬਾਰ 'ਚ ਵੀ ਕਾਫੀ ਲੱਗੇ ਸੀ। ਬਜ਼ੁਰਗ ਆਦਮੀ ਜਾ ਰਹੇ ਸੀਗੇ ਜਿਹੜੇ, ਜਿਹਨਾਂ ਦੀ ਐਕਟਿਵਾ ਰੋਕ ਕੇ ਕੀਤੀ ਗਈ ਸੀ ਜੀ।
ਡਰੱਗ ਐਡਿਕਟ ਵੀ ਹੈ ਸਰ?
ਨਹੀਂ, ਡਰੱਗ ਐਡਿਕਟ ਨਹੀਂ ਹੈਗੇ, ਪਰ ਇਹਨਾਂ ਦੇ ਲੁੱਟਾਂ ਖੋਹਾਂ ਦੇ ਪਰਚੇ ਹੈਗੇ ਨੇ।
ਉਮਰ ਕਿੰਨੀ ਸਰ?
ਇਹਨਾਂ ਦੀ ਜਿਹੜੀ ਹੈਗੀ ਆ ਅਪਰੋਕਸੀਮੇਟਲੀ 20 ਤੋਂ 25 ਸਾਲ ਦੀ ਉਮਰ ਦੀ।
ਰਿਮਾਂਡ ਮਿਲਿਆ?
ਹਾਂਜੀ, ਰਿਮਾਂਡ ਲੈ ਕੇ ਪੁੱਛਗਿੱਛ ਕੀਤੀ ਜਾ ਰਹੀ ਹੈ ਜੀ।
ਕੰਮ ਕੀ ਕਰਦੇ?
ਵਿਹਲੇ ਹੀ ਹੈਗੇ ਨੇ ਜੀ, ਇਹ ਵੀ ਪਿੰਡ ਦੇ ਵਿੱਚ ਵਿਹਲੇ ਹੀ ਹੈਗੇ ਨੇ, ਆਪਣੇ ਖੇਤੀਬਾੜੀ ਦਾ ਕੰਮ ਕਰ ਰਹੇ ਨੇ, ਮਾੜਾ ਮੋਟਾ ਜਿਹੜਾ ਹੈਗਾ ਦਿਹਾੜੀਦਾਰੀ ਦਾ, ਬਾਕੀ ਵਿਹਲੇ।
ਉਸ ਗੈਂਗ ਦੇ ਦੋ ਮੈਂਬਰ।
ਨਹੀਂ, ਨਸ਼ਾ ਨਹੀਂ ਕਰਦੇ, ਹਜੇ ਤੱਕ ਨਹੀਂ ਆਏ, ਬਾਕੀ ਇਹਨਾਂ ਦਾ ਪਤਾ ਕਰਕੇ ਕਰ ਲਾਂਗੇ।